ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ,
ਤੁਸੀਂ ਦੱਸੋਗੇ ਕਿ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਜਾਂ ਕੀ ਗੱਲ?
ਤੇ ਫਿਰ ਇਹੀ ਕੁਝ ਹੋਊਗਾ ਨਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਜੇ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਉੱਤੇ ਗੱਲ। ਧਾਲੀਵਾਲ ਸਾਹਿਬ, ਦੱਸੋਗੇ ਤੁਸੀਂ ਕਿ ਤੁਹਾਡੇ ਕੋਲ ਪਲਦੇ ਰਹੇ, ਕੀ ਤੁਹਾਡੇ ਕੋਲ ਰਹਿੰਦੇ ਰਹੇ ਸੁਨੰਦਾ ਸ਼ਰਮਾ? ਰੋਟੀ ਪਾਈ ਦਾ ਇਹ ਖਮਿਆਜ਼ਾ ਭੁਗਤਣਾ ਪੈ ਰਿਹਾ ਤੇ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਸਾਡੇ ਕੋਲ ਰਹੇ, ਸਾਰਾ ਕੁਝ ਕੀਤਾ ਬਈ ਇੱਕ ਜਾਂ
ਪਲੀਜ਼ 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 ਵੀਰੇ, ਚੱਪਲਾਂ ਚੋਂ ਪਲੀਜ਼ ਪਲੀਜ਼ ਹੋ ਯਾਰ, ਐਵੇਂ ਨਹੀਂ, ਪਲੀਜ਼ ਬਾਈ ਜੀ, ਪਲੀਜ਼ ਪਲੀਜ਼।
ਤਾਂ ਇਹ ਤਸਵੀਰ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਟੌਰ ਥਾਣੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਿੰਕੀ ਧਾਲੀਵਾਲ ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ ਤੇ ਕੋਰਟ। ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ ਨਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਜੇ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਉੱਤੇ ਗੱਲ ਹੋਈ।
ਕਿੱਥੇ ਆ ਗੱਡੀ, ਕਿੱਥੇ ਯਾਰ?
ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਜਾਂ ਕੀ ਗੱਲਬਾਤ? ਧਾਲੀਵਾਲ ਸਾਹਿਬ, ਦੱਸੋਗੇ ਤੁਸੀਂ ਕਿ ਤੁਹਾਡੇ ਕੋਲ ਪਲਦੇ ਰਹੇ, ਕੀ ਤੁਹਾਡੇ ਕੋਲ ਰਹਿੰਦੇ ਰਹੇ ਸੁਨੰਦਾ ਸ਼ਰਮਾ, ਤੁਹਾਡੇ ਘਰ ਦੇ ਵਿੱਚ ਰਹਿੰਦੇ ਰਹੇ ਆ? ਤੇ ਤਸਵੀਰ ਹੈ ਤੇ ਕੋਰਟ ਦੇ ਵਿੱਚ, ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਪਿੰਕੀ ਧਾਲੀਵਾਲ ਨੂੰ। ਜਿਹੜਾ ਇਹਨਾਂ ਦਾ ਇਹ ਕਹਿਣਾ ਹੈ ਕਿ ਰੋਟੀ ਪਾਈ ਦਾ ਇਹ ਖਮਿਆਜ਼ਾ ਭੁਗਤਣਾ ਪੈ ਰਿਹਾ ਤੇ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਸਾਡੇ ਕੋਲ ਰਹੇ, ਸਾਰਾ ਕੁਝ ਕੀਤਾ ਤੇ ਸਾਨੂੰ ਹੁਣ ਇਹ ਕਰਨਾ ਪੈ ਰਿਹਾ, ਇਹ ਭੁਗਤਣਾ ਪੈ ਰਿਹਾ। ਪਰ ਜਿਹੜੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਬਈ ਇੱਕ ਜਾਂ
ਪਲੀਜ਼ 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 ਵੀਰੇ, ਚੱਪਲਾਂ ਚੋਂ ਪਲੀਜ਼ ਪਲੀਜ਼ ਹੋ ਯਾਰ, ਐਵੇਂ ਨਹੀਂ, ਪਲੀਜ਼ ਬਾਈ ਜੀ, ਪਲੀਜ਼ ਪਲੀਜ਼।
ਤਾਂ ਇਹ ਤਸਵੀਰ ਹੈ, ਤਾਂ ਮੌਕੇ ਤੇ SHO ਸਾਹਿਬਾਨ ਨੇ, ਉਹ ਦੇਖ ਰਹੇ ਨੇ ਕਿ ਨਹੀਂ ਗੱਲਬਾਤ ਕਰਨ ਦੇ ਰਹੇ। ਤੇ ਤਸਵੀਰਾਂ ਨੇ ਸੁਨੰਦਾ ਸ਼ਰਮਾ ਨੇ ਜਿਸ ਤਰੀਕੇ ਦੇ ਨਾਲ ਅਪੀਲ ਕੀਤੀ ਸੀਗੀ ਕਿ ਮੇਰੇ ਨਾਲ ਧੱਕਾ ਹੋ ਰਿਹਾ, ਇਹ ਚੀਜ਼ਾਂ ਹੋ ਰਹੀਆਂ ਨੇ, ਮੇਰੇ ਕੋਲ ਤਾਂ ਆਪਣਾ ਘਰ ਵੀ ਨਹੀਂ ਹੈਗਾ ਰਹਿਣ ਜੋਗਾ, ਰੈਂਟ ਤੇ ਜਿਹੜਾ ਘਰ ਲੈਤਾ ਹੋਇਆ, ਉਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਈਮੇਲ ਕੀਤਾ ਜਾਂਦਾ ਮੋਹਾਲੀ ਦੇ SSP ਦੀਪਕ ਪਾਰੀਕ ਨੂੰ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਜਿਹੜੀ ਹੈ ਕਾਰਵਾਈ ਕਰਦੀ ਹੈ। ਬੀਤੀ ਰਾਤ ਹੀ ਇਹਨਾਂ ਨੂੰ, ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਤੋਂ ਬਾਅਦ ਕਾਫੀ ਸਮੇਂ ਦੇ ਜਿਹੜੇ ਇੱਥੇ ਸੀਗੇ ਪੁਲਿਸ ਸਟੇਸ਼ਨ ਦੇ ਵਿੱਚ, ਉਹਨਾਂ ਦਾ ਪਰਿਵਾਰ ਵੀ ਇੱਥੇ ਪਹੁੰਚਿਆ ਹੋਇਆ ਤੇ ਹਜੇ ਗੱਲ ਨਹੀਂ ਕਰਨ ਦਿੱਤੀ ਮੀਡੀਆ ਦੇ ਨਾਲ। ਮਾੜੀ ਮੋਟੀ ਉਹਨਾਂ ਨੇ ਕਿਹਾ ਕਿ ਸਾਨੂੰ ਰੋਟੀ ਪਾਈ ਦਾ ਇਹ ਨੁਕਸਾਨ ਹੋ ਰਿਹਾ। ਬਹੁਤ ਵੱਡੀ ਖਬਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਿੰਕੀ ਧਾਲੀਵਾਲ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਪਰੰਤ ਕੀ ਪੁਲਿਸ ਰਿਮਾਂਡ ਲੈਂਦੀ ਹੈ, ਕੀ ਹੁੰਦਾ ਜਾਂ ਜੁਡੀਸ਼ਲੀ ਭੇਜਿਆ ਜਾਂਦਾ, ਕੀ ਇਸ ਦੇ ਵਿੱਚ ਹੋਏਗਾ ਵੀ ਦੇਖਣਾ ਹੋਏਗਾ। ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਦਾ ਪਰਿਵਾਰ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਬੈਠਾ ਹੋਇਆ ਮੌਜੂਦ ਹੈ। ਪਿੰਕੀ ਧਾਲੀਵਾਲ ਨੂੰ ਹੁਣ ਕੁਝ ਸਮੇਂ ਦੇ ਲਈ ਕੋਰਟ ਦੇ ਵਿੱਚ ਲੈ ਗਏ ਨੇ। ਸਾਰਾ ਕੁਝ ਹੁਣ ਸਾਹਮਣੇ ਆਏਗਾ ਕਿ ਕੀ ਗੱਲਬਾਤ ਸੀਗੀ। ਉਹ ਕਹਿ ਕੇ ਗਏ ਨੇ ਕਿ ਰੋਟੀ ਪਾਈ ਦਾ ਸਾਨੂੰ, ਬੁਰਕੀਆਂ ਪਾਈ ਦਾ ਇਹ ਖਮਿਆਜ਼ਾ ਭੁਗਤਣਾ ਪੈ ਰਿਹਾ।
ਦੇਖੋ, ਅਸੀਂ ਮੁਕੱਦਮਾ ਦਰਜ ਕਰ ਲਿਆ।
ਹਾਂਜੀ।
ਹਾਂਜੀ ਸਰ, ਓਕੇ।
ਓਕੇ ਓਕੇ, ਰੋਲ
ਹਾਂਜੀ ਸਰ।
ਦੇਖੋ ਜੀ, ਪਿੰਕੀ ਧਾਲੀਵਾਲ ਦਾ ਮਸਲਾ ਇਹ ਆ ਵੀ ਸਾਨੂੰ ਸੁਨੰਦਾ ਸ਼ਰਮਾ ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹਾਂਜੀ ਸਰ।
ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ ਆ।
ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨਸ ਨੇ, ਜਿਵੇਂ 406, 420, 467, 68 ਹੈਗੀ, 468 ਹੈਗੀ ਆ, 341 ਹੈਗੀ ਆ, 506 ਹੈਗੀ ਆ, ਉਹ ਲਗਾ ਦਿੱਤੀਆਂ ਜੀ।
ਸਭ ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ ਸੀਗਾ?
ਦੇਖੋ ਜੀ, ਲਿਖਤ ਦੇ ਵਿੱਚ ਸ਼ਿਕਾਇਤ ਇਹ ਹੈਗੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ।
ਤੇ ਸਰ, ਪਿੰਕੀ ਧਾਲੀਵਾਲ ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਪਿੰਕੀ ਧਾਲੀਵਾਲ ਨੂੰ ਹੀ?
ਤੁਹਾਨੂੰ ਮੈਂ ਦੱਸ ਫਿਲਹਾਲ ਤਾਂ ਪਿੰਕੀ ਧਾਲੀਵਾਲ ਦੇ ਹੀ ਹੈਗੇ ਆ ਜੀ। ਹਜੇ ਸਾਡੀ ਇਨਵੈਸਟੀਗੇਸ਼ਨ, ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਹੀ ਅਰੈਸਟ ਹੋਈ ਹੈ ਜੀ ਪਿੰਕੀ
ਹਾਂਜੀ, ਬਸ ਇੱਕੋ ਹੀ ਅਰੈਸਟ ਹੈ ਜੀ।
ਦੇਖੋ, ਇੱਦਾਂ ਆ ਕਿ ਮੈਂ ਜਦੋਂ ਸੁਨੰਦਾ ਸ਼ਰਮਾ ਦਾ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਉੱਤੇ ਕਿ ਉਹ ਬਹੁਤ ਦੁਖੀ ਹੈ ਔਰ ਉਹਨੂੰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦਿਓ, ਤੇ ਉਸ ਨੂੰ ਪੜ੍ਹਨ ਤੋਂ ਬਾਅਦ ਮੈਂ ਸੁਨੰਦਾ ਨੂੰ ਕਾਲ ਕੀਤੀ ਆ। ਉਹਦੇ ਨਾਲ ਬੜੀ ਬੜੀ ਲੈਂਥੀ ਗੱਲ ਹੋਈ ਆ। ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲ ਸੀਗੇ ਕਿ ਇੰਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ, ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ, ਉਹਨੂੰ ਕੋਈ ਪੇਮੈਂਟ ਨਹੀਂ ਹੋਈ। ਔਰ ਜਦੋਂ ਉਹਨੇ ਪਹਿਲਾਂ ਤਾਂ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ ਅੱਛੇ ਪ੍ਰੋਜੈਕਟ ਤੈਨੂੰ ਦਿਲਾਣੇ ਨੇ। ਲੇਕਿਨ ਸੁਨੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ, ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ, ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ, ਜਿਸ ਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ। ਸੋ ਜੋ ਲੜਕੀ ਦੇ ਤੁਸੀਂ ਦੇਖੋ, ਉਹਦੇ ਫੈਨ ਫੋਲੋਇੰਗ ਕਿੰਨੀ ਜ਼ਿਆਦਾ ਹੈ, ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ, ਇੰਡਸਟਰੀ 'ਚ ਉਹਦਾ ਨਾਂ ਆ, ਔਰ ਉਹ ਲੜਕੀ ਨੇ ਜਿਹਨੇ ਇੰਨਾ ਪੈਸਾ ਕਮਾਇਆ ਹੋਏਗਾ, ਲੇਕਿਨ ਅੱਜ ਉਹਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ। ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਛ ਨਹੀਂ ਦੇਣਾ, ਤੇਰਾ ਕੁਛ ਨਹੀਂ ਬਣਦਾ, ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਆ। ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਹੈ। ਉਹਨੇ ਅਪੀਲ ਮੇਰਾ ਖਿਆਲ ਸੀਐਮ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ, ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈਗੀ ਹੈ, ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ। ਤੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ। ਆਮ ਸ਼ੋਰ ਕਿ ਮੈਂ ਇੱਕ ਦਿਨ ਡੈਫੀਨੇਟਲੀ ਸੁਨੰਦਾ ਨੂੰ ਕਹੂੰਗੀ ਕਿ ਸਾਡੇ ਨਾਲ ਆ ਕੇ ਬੈਠੇ ਤੇ ਆਪਣੇ ਖੁਦ ਉਹ ਖੁਦ ਹੀ ਡਿਟੇਲ ਦੱਸੇ ਸਾਰੇ ਉਸਦੇ। ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ, ਕੋਈ ਦੂਸਰਾ ਵੱਡਾ ਬੰਦਾ ਹੈ, ਐਕਟਰ ਹੈ, ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ, ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਿਟੀ ਦੇ ਲਈ ਹੈਗੀ ਹਾਂ ਔਰ ਮੈਂ ਪੂਰਾ ਸਾਥ ਦਊਂਗੀ। ਔਰ ਇਹਦੇ 'ਚ ਕਈ ਵਾਰੀ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ। ਨਹੀਂ, ਮੀ ਟੂ ਜਿਹੜੀ ਕੈਂਪੇਨ ਚੱਲੀ ਸੀ, ਬੜੀ ਮਸ਼ਹੂਰ ਕੈਂਪੇਨ ਹੋਈ ਸੀ, ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿੱਥੇ ਤੱਕ ਕਿਸੇ ਨੂੰ ਸਜ਼ਾ ਮਿਲੀ, ਇਹ ਮੈਨੂੰ ਨਹੀਂ ਲੱਗਦਾ ਕਿ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ।
ਲੇਕਿਨ ਅਗਰ ਮੇਰੇ ਨੌਲੇਜ ਕੋਈ ਆਉਂਦੀ ਹੈ, ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ, ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ। ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ, ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ, ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏਗਾ।
ਮੈਮ, ਕਿਉਂਕਿ ਮਾਮਲਾ ਦਰਜ ਹੋਇਆ ਹੈ, ਤੁਸੀਂ ਅੱਜ 9 ਤਰੀਕ ਦੀ ਡੇਟ ਤੁਸੀਂ ਦਿੱਤੀ ਹੈ, ਕੁਝ ਹਜੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਸ਼ਾਇਦ ਸ਼ੇਅਰ ਕੀਤੀ ਗਈ ਹੈ? ਕਿਉਂਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਦੇਖੋ, ਇੱਦਾਂ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨੰਦਾ ਨਾਲ ਗੱਲ ਕੀਤੀ, ਉਸ ਤੋਂ ਬਾਅਦ ਸੋਮੋਟੋ ਲਿਆ ਔਰ ਉਸ ਤੋਂ ਬਾਅਦ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ। ਔਰ ਮੈਂ ਜਦੋਂ ਸੋਮੋਟੋ ਲਿਖਿਆ ਅੱਜ, ਆਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸਾਨੂੰ ਸ਼ਾਮ ਤੱਕ ਸ਼ਾਇਦ ਡੈਫੀਨਿਟਲੀ ਆ ਜਾਏਗੀ।
ਮੈਮ, ਕਿਉਂਕਿ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ 'ਚ ਇਸ ਤਰ੍ਹਾਂ ਦੀ ਕੁੜੀਆਂ, ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਇਸ ਕੇਸ ਤੋਂ ਬਾਅਦ ਕੁਝ ਹੋਰ ਚੀਜ਼ਾਂ?
ਨਹੀਂ, ਮੇਰੀ ਨੌਲੇਜ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ ਮਿਊਜ਼ਿਕ ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਲੇ ਮੈਂ ਨਾਂ ਤੇ ਨਹੀਂ ਰਿਵੀਲ ਕਰਦੀ, ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜ਼ਰੂਰ ਆਈਆਂ ਨੇ ਜੋ ਕਿ ਮਿਊਜ਼ਿਕ ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ।
ਕਿਉਂਕਿ ਮੈਮ, ਬੜੇ ਹੈਰਾਨ ਕਰ ਦੇਣੇ ਵਾਲੇ ਐਲੀਗੇਸ਼ਨ ਨੇ, ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਹੋ, ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ, ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਾ ਨੇ ਕੀਤਾ ਹੋਵੇ?
ਸੁਨੰਦਾ ਨੇ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸ ਕੀਤੇ ਗਏ ਸੀ, ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਆ ਪੂਰੇ ਹੋਣਗੇ, ਉਹਨਾਂ ਨੂੰ ਫੰਡ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ। ਲੇਕਿਨ ਜਦੋਂ ਉਹਨੇ ਦੇਖਿਆ ਕਿ ਜਦੋਂ ਉਹਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦਿਓ, ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਤੇ ਕਿ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ, ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ। ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ, ਇੰਨਾ ਅੱਛਾ ਕੰਮ ਹੋਇਆ ਹੋਵੇ, ਇੰਨੇ ਪੈਸੇ ਮਿਲੇ ਹੋਣ ਔਰ ਉਹ ਲੜਕੀ ਆਪਣੇ ਫਲੈਟ ਦੇ ਕਿਰਾਏ ਦੇ ਲਈ ਮੁਹਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ।
ਇਹ ਬਹੁਤ ਵੱਡੀ ਗੱਲ ਹੈ। ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਜਿਹੜੀ ਇਹਦੇ ਵਿੱਚ ਕੀਤੀ ਜਾਏਗੀ, ਕਿਉਂਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ?
ਦੇਖਦੇ ਹਾਂ ਔਰ ਫੈਕਟ ਕੀ ਆਉਂਦੇ ਨੇ, ਰਿਪੋਰਟ ਦੇ ਅੰਦਰ ਕੀ ਨਿਕਲ ਕੇ ਆਉਂਦਾ, ਕੀ ਫੈਕਟਸ ਆਉਂਦੇ ਨੇ ਔਰ ਫਿਰ ਸੁਨੰਦਾ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਉਹਨੂੰ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ, ਆਪਣੀਆਂ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿਹੜੀ ਧਾਰਾਵਾਂ ਲੱਗਦੀਆਂ ਨੇ, ਕੀ ਗੱਲ ਬਣਦੀ ਹੈ, ਫਿਰ ਕਰਾਂਗੇ ਇਸ ਤੇ।
ਮੈਮ, ਕੋਈ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਸਮੇਂ ਵਾਸਤੇ ਸੀਗੀ ਸੁਨੰਦਾ, ਜਾਂ ਖਤਮ ਹੋ ਗਿਆ ਸੀਗਾ ਬੌਂਡ?
ਅਕੋਰਡਿੰਗ ਟੂ ਸੁਨੰਦਾ, ਨਹੀਂ, ਖਤਮ ਨਹੀਂ। ਸੁਨੰਦਾ ਦੇ ਕਹਿਣ ਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਨੇ ਉਹ। ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ, ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ। ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰਾ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋਏਗੀ ਉਹਦੇ ਲਈ ਕੰਮ ਕਰਨ ਦੇ ਲਈ, ਉਸ ਨੂੰ ਬਾਰ-ਬਾਰ ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ ਬੌਂਡ ਹੈ, only she can work with our company, ਹੋਰ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ।
ਸੁਨੰਦਾ ਕਹਿੰਦੀ ਕਿ ਮੈਨੂੰ ਐਸੇ ਕਿਸੇ ਬੌਂਡ ਦੇ ਬਾਰੇ ਕੋਈ ਨੌਲੇਜ ਨਹੀਂ ਹੈ। ਔਰ
ਮੈਮ, ਮਹਿਲਾਵਾਂ ਦੇ ਲਈ ਤਾਂ ਚਲੋ ਮਹਿਲਾ ਕਮਿਸ਼ਨ ਹੈਗਾ, ਹੋਰ ਵੀ ਜਿਹੜੇ ਮੇਲ ਆਰਟਿਸਟ, ਮੈਨੂੰ ਪਰਸਨਲੀ ਤੌਰ ਤੇ ਕਈ ਜਣਿਆਂ ਦੇ ਫੋਨ ਆਏ ਆ, ਆਰਟਿਸਟ ਜਿਹੜੇ ਇਹਨਾਂ ਨਾਲ ਕੰਮ ਕਰ ਰਹੇ ਸੀ ਉਹਨਾਂ ਦੇ ਪਰਸਨਲੀ, ਉਹ ਵੀ ਉਹਨਾਂ ਦੇ ਹਿਸਾਬ ਕਿਤਾਬ ਕਿਸੇ ਦਾ 50 ਲੱਖ ਹੈ, ਕਿਸੇ ਦਾ ਕਰੋੜ ਦੇ ਕਰੀਬ ਆ, ਔਰ ਉਹ ਲੋਕ ਕਹਿੰਦੇ ਕਿ ਵੀ ਸਾਡਾ ਕੀ ਬਣੂਗਾ,
ਹਾਂ, ਓਕੇ,
ਸ਼ਿਕਾਇਤ ਇਸੇ ਦੇ ਖਿਲਾਫ।
ਸ਼ਿਕਾਇਤ ਦੇਣ ਜਾਂ ਕੀ ਕਰਨ ਉਹ ਲੋਕ?
ਜ਼ਰੂਰ ਸ਼ਿਕਾਇਤ ਦੇਣੀ ਚਾਹੀਦੀ ਹੈ, ਕਿਉਂਕਿ ਇੱਥੇ ਚਲੋ ਠੀਕ ਹੈ ਮਹਿਲਾ ਦਾ ਸਵਾਲ ਹੈ, ਮੈਂ ਖੜੀ ਹਾਂ ਮਹਿਲਾ ਦੀ ਸੇਫਟੀ ਸਿਕਿਉਰਿਟੀ ਦੇ ਲਈ, ਬਟ ਆਲਸੋ ਕਿ ਅਸੀਂ ਇੱਕ ਇਨਸਾਫ ਲਈ ਵੀ ਖੜੇ ਹਾਂ। ਇਹ ਨਹੀਂ ਹੈ ਕਿ ਅਗਰ ਇੱਕ ਲੜਕੀ ਦੀ ਤਾਂ ਸੁਣੀ ਗਈ ਹੈ ਜਾਂ ਇੱਕ ਲੜਕਾ ਵੀ ਜਿਹੜਾ ਐਕਸਪਲੋਇਟ ਹੋਇਆ ਇਸ ਚੀਜ਼ ਤਰੀਕੇ ਦੇ ਨਾਲ, ਉਹਨੂੰ ਅੱਗੇ ਆਉਣਾ ਚਾਹੀਦਾ, ਸ਼ਿਕਾਇਤ ਦੇਣੀ ਚਾਹੀਦੀ ਹੈ। ਅਗਰ ਪਾਸਟਰ ਨੇ ਇਹ ਗੱਲ ਕਹੀ ਹੈ ਤੇ ਪਾਸਟਰ ਨੇ ਅਗਰ ਇਹ ਗੱਲ ਕਹੀ ਹੈ ਤੇ ਫਿਰ ਪਾਸਟਰ ਔਨ the ਰਨ ਕਿਉਂ ਹੈ?
ਦੇ ਨੇ।
ਉਹ ਸਾਹਮਣੇ ਆਵੇ, ਸਾਹਮਣੇ ਆ ਕੇ ਆਪਣੇ ਫੈਕਟ ਰੱਖੇ। ਕਿਸ ਚੀਜ਼ ਦਾ ਡਰ ਹੈ ਉਸਨੂੰ, ਜਦੋਂ ਉਹਨੂੰ ਪਤਾ ਹੈ ਕਿ ਉਹ ਫਸ ਚੁੱਕਿਆ ਇਸ ਤਰੀਕੇ ਦੇ ਨਾਲ? ਉਹ ਲੜਕੀ ਨੇ ਜੋ ਜੋ ਵੀ ਆਪਣੇ ਪੁਲਿਸ ਨੂੰ ਬਿਆਨ ਦਿੱਤੇ ਨੇ ਔਰ ਉਹ ਜਗ੍ਹਾ ਜਗ੍ਹਾ ਵੀ ਦਿਖਾਈ ਹੈ ਜਿੱਥੇ ਕਿ ਪਾਸਟਰ ਨੇ ਉਹਨੂੰ ਜਾਂ ਕੋਈ ਮੋਲੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨੂੰ ਜੋ ਵੀ ਕੁਝ ਕਿਹਾ ਹੈ, ਪੁਲਿਸ ਜਿਹੜੀ ਆ ਇਹ ਫੈਕਟ ਵੀ ਲੱਭ ਰਹੀ ਹੈ ਸਾਰੇ। ਅਗਰ ਪਾਸਟਰ ਨੂੰ ਕੋਈ ਡਰ ਨਹੀਂ ਹੈ, I think ਉਹਨੂੰ ਬਿਨਾਂ ਡਰ ਤੋਂ, ਬਿਨਾਂ ਝਿਜਕ ਤੋਂ ਸਾਹਮਣੇ ਆਉਣਾ ਚਾਹੀਦਾ, ਪੁਲਿਸ ਦੇ ਅੱਗੇ ਆਉਣਾ ਚਾਹੀਦਾ, ਆਪਣੇ ਫੈਕਟ ਜਿਹੜੇ ਆਪਣਾ ਤਰਫ ਦੀ ਜੋ ਵੀ ਉਹਦੀ ਕਹਾਣੀ ਹੈ ਉਹਨੂੰ ਰੱਖਣੀ ਚਾਹੀਦੀ ਹੈ। ਔਰ ਇਹ ਗੱਲ ਕਹਿਣੀ ਗਲਤ ਹੈਗੀ ਹੈ, ਮੈਨੂੰ ਲੱਗਦਾ ਕਿ ਮੇਰਾ ਕੋਈ ਕਸੂਰ ਨਹੀਂ ਹੈ, because pastor has a history. ਦੋ ਦੋ ਸੌ I think 2008 ਦੇ ਵਿੱਚ ਵੀ ਉਹ ਸ਼ਾਇਦ ਮਰਡਰ ਕੇਸ ਦੇ ਅੰਦਰ ਜੇਲ੍ਹ 'ਚ ਗਏ ਸੀਗੇ, ਲੇਕਿਨ ਜੇਲ੍ਹ ਤੋਂ ਛੁੱਟ ਗਏ ਕਿ ਸਾਰੇ ਮੇਰੇ ਅਗੇਂਸਟ ਕੁਛ ਨਹੀਂ ਸੀਗਾ। ਉਸ ਤੋਂ ਬਾਅਦ ਉਹ ਰੇਪ ਕੇਸ ਦੇ ਅੰਦਰ ਵੀ ਗਏ ਨੇ ਜੇਲ੍ਹ ਦੇ ਅੰਦਰ, ਉਸ ਤੋਂ ਬਾਅਦ ਇਹ ਕੇਸ ਵੀ ਹੈ। ਇਹ ਤਾਂ ਨਹੀਂ ਹੋ ਸਕਦਾ ਕਿ ਤੁਹਾਡੀ ਬਿਲਡ ਅਪ ਹੁੰਦੀ ਜਾ ਰਹੀ ਹੈ history in this criminal activity ਔਰ ਫਿਰ ਤੁਸੀਂ ਕਹੋ ਕਿ ਮੇਰਾ ਕੋਈ ਕਸੂਰ ਹੀ ਨਹੀਂ ਸੀਗਾ। ਅਗਰ ਨਹੀਂ ਹੈ ਕਸੂਰ, ਮੰਨ ਲਿਆ ਕਿ ਨਹੀਂ ਹੈ, ਸਾਹਮਣੇ ਆ ਕੇ ਉਸ ਨੂੰ ਦੱਸਿਆ ਜਾਵੇ।
ਮੈਮ, ਉਹਨਾਂ ਨੇ ਵਿਮਨ ਸੈੱਲ ਤੇ ਵੀ ਸਵਾਲ ਚੱਕੇ ਨੇ, ਸਾਡੇ ਚੈਨਲ ਇੰਟਰਵਿਊ ਕਰਕੇ ਆਏ ਸੀ। ਉਹ ਕਹਿੰਦੇ ਕਿ ਵਿਮਨ ਸੈੱਲ ਦੇ ਵਿੱਚ ਬਹੁਤ ਸਾਰੀ ਕੁੜੀਆਂ ਨੇ ਕੰਪਲੇਂਟਸ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਸੁਣਵਾਈ ਨਹੀਂ ਹੋਈ, ਮੇਰੇ ਖਿਲਾਫ ਇੱਕ ਕੇਸ ਹੋਇਆ ਤੇ ਮੇਰੇ ਨਾਲ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਵਿਮਨ ਸੈੱਲ ਦੇ ਵੱਲੋਂ।
ਕਿਹੜੀ ਵਿਮਨ ਸੈੱਲ ਦੇ ਅੰਦਰ? ਵਿਮਨ ਸੈੱਲ ਦੇ ਅੰਦਰ ਜੋ ਵੀ ਲੜਕੀ ਆਂਦੀ ਹੈ, ਜੋ ਵੀ ਤਕਲੀਫ ਹੈ, ਹਰ ਇੱਕ ਨੂੰ ਅਟੈਂਡ ਕੀਤਾ ਜਾਂਦਾ, ਹਰ ਇੱਕ ਦੀ ਇਨਕੁਆਇਰੀ ਕਰਵਾਈ ਜਾਂਦੀ ਹੈ ਔਰ ਉਸ ਦੇ ਅਕੋਰਡਿੰਗ, ਕੇਸ ਦੇ ਅਕੋਰਡਿੰਗ, ਮੈਰਿਟ ਦੇ ਅਕੋਰਡਿੰਗ ਉਸ ਤੇ ਐਕਟ ਕੀਤਾ ਜਾਂਦਾ।
ਮੈਮ, ਇੱਕ ਉਹਨਾਂ ਅੱਜ ਵੀ ਪਾਸਟਰ ਦੇ ਜਿਹੜੇ ਨੇ ਕੁਝ ਪ੍ਰੋਗਰਾਮਸ ਚੱਲ ਰਹੇ ਨੇ, ਕੱਲ ਜਲੰਧਰ ਦੇ ਵਿੱਚ ਸੀਗੇ ਉਹ, ਅੱਜ ਹੋਰ ਵੀ ਥਾਵਾਂ ਤੇ ਜਾ ਰਹੇ ਨੇ। ਕੀ ਹੁਣ ਪੁਲਿਸ ਨੂੰ ਸਟ੍ਰਿਕਟ ਜਿਹੜਾ ਉਹ ਕਿਹਾ ਜਾਏਗਾ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਪ੍ਰੋਗਰਾਮਸ ਰੈਗੂਲਰ ਚੱਲ ਰਹੇ ਨੇ ਉਹਨਾਂ ਦੇ?
ਡੈਫੀਨੇਟਲੀ ਪੁਲਿਸ ਆਪਣਾ ਕੰਮ ਕਰ ਰਹੀ ਹੈ, FIR ਹੋ ਚੁੱਕੀ ਹੈ, ਅਰੈਸਟ ਵੀ ਹੋ ਜਾਣਗੇ। ਉਹ ਜਿਹੜੇ ਫੈਕਟ ਫਾਈਂਡਿੰਗ ਹੈ ਉਹ ਖਤਮ ਹੁੰਦੇ ਹੀ ਉਹ ਅਰੈਸਟ ਵੀ ਹੋ ਜਾਣਗੇ।